NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਬੁੱਢੇ ਦਰਿਆ ਨੂੰ ਮੁੜ ਸੁਰਜੀਤ ਕਰਨ ਦੀ ਵਚਨਬੱਧਤਾ ਨੂੰ ਦੁਹਰਾਉਂਦੇ ਹੋਏ ਪੰਜਾਬ ਡਿਵੈਲਪਮੈਂਟ ਕਮਿਸ਼ਨ ਦੇ ਅਧਿਕਾਰੀ ਜ਼ਮੀਨੀ ਸਥਿਤੀ ਤੇ ਧਿਆਨ ਕੇਂਦਰਿਤ ਕਰਨ ਅਤੇ ਉਸ ਦੇ ਹੱਲ ਲਈ ਪ੍ਰਦਾਨ ਕਰਨ ਲਈ ਵੀਰਵਾਰ ਨੂੰ ਫੀਲਡ ਵਿੱਚ ਉਤਰੇ। ਮੈਂਬਰ ਪੀਡੀਸੀ ਵੈਭਵ ਮਹੇਸ਼ਵਰੀ ਦੀ ਅਗਵਾਈ ਵਿੱਚ ਪੰਜਾਬ ਡਿਵੈਲਪਮੈਂਟ ਕਮਿਸ਼ਨ ਦੀ ਟੀਮ ਸ਼ਹਿਰ ਵਿੱਚ ਸਥਿਤੀ ਦਾ ਜਾਇਜ਼ਾ ਲੈ ਰਹੀ ਹੈ। ਸੀਨੀਅਰ ਖੋਜ ਅਧਿਕਾਰੀ ਜਸ਼ਨਜੋਤ ਕੌਰ ਬਰਾੜ ਅਤੇ ਨਿੰਦ ਰਾਜਪੂਤ ਪੀਡੀਸੀ ਟੀਮ ਦਾ ਹਿੱਸਾ ਹਨ। ਵੀਰਵਾਰ ਨੂੰ ਪੀਡੀਸੀ ਟੀਮ ਨੇ ਕੂਮ ਕਲਾਂ ਇਲਾਕੇ ਤੋਂ ਫੀਲਡ ਨਿਰੀਖਣ ਸ਼ੁਰੂ ਕੀਤਾ, ਜਿੱਥੋਂ ਬੁੱਢੇ ਦਰਿਆ ਦੀ ਸ਼ੁਰੂਆਤ ਹੁੰਦੀ ਹੈ। ਟੀਮ ਨੇ ਦਰਿਆ ਦੇ ਵੱਖ-ਵੱਖ ਸਥਾਨਾਂ ਦਾ ਦੌਰਾ ਕੀਤਾ ਤੇ ਨਮੂਨੇ ਵੀ ਲਏ। ਨਗਰ ਨਿਗਮ ਦੇ ਵਧੀਕ ਕਮਿਸ਼ਨਰ ਪਰਮਦੀਪ ਸਿੰਘ, ਲੁਧਿਆਣਾ ਦੇ ਮੁੱਖ ਇੰਜੀਨੀਅਰ ਪੀਪੀਸੀਬੀ ਆਰਕੇ ਰਤੜਾ, ਮੁੱਖ ਇੰਜੀਨੀਅਰ ਰਵਿੰਦਰ ਗਰਗ, ਕਾਰਜਕਾਰੀ ਇੰਜੀਨੀਅਰ ਪਰਸ਼ੋਤਮ ਸਿੰਘ ਸਮੇਤ ਪੀਪੀਸੀਬੀ, ਸੀਵਰੇਜ ਬੋਰਡ, ਪੰਜਾਬ ਸਿੰਚਾਈ ਵਿਭਾਗ ਦੇ ਹੋਰ ਅਧਿਕਾਰੀ ਪੀਡੀਸੀ ਟੀਮ ਦੇ ਨਾਲ ਸਨ। ਬਾਅਦ ਵਿੱਚ ਪੀਡੀਸੀ ਟੀਮ ਨੇ 225 MLD Jamalpur sewer treatment plant ਦਾ ਦੌਰਾ ਕੀਤਾ ਤੇ ਛੋਟੇ ਅਤੇ ਵੱਡੇ ਰੰਗਾਈ ਉਦਯੋਗਾਂ ਦੇ ਪ੍ਰਤੀਨਿਧੀਆਂ ਨਾਲ ਮੀਟਿੰਗਾਂ ਕੀਤੀਆਂ। ਰੰਗਾਈ ਉਦਯੋਗ ਦੇ ਸੀਈਟੀਪੀ ਚਲਾਉਣ ਵਾਲੇ ਐਸਪੀਵੀਜ਼ ਦੇ ਅਹੁਦੇਦਾਰ ਦੀ ਵੀ ਮੀਟਿੰਗ ਵਿੱਚ ਮੌਜੂਦ ਸਨ। ਟੀਮ ਨੇ ਗਊਸ਼ਾਲਾ ਇੰਟਰਮੀਡੀਏਟ ਪੰਪਿੰਗ ਸਟੇਸ਼ਨ ਸਾਈਟ ਦਾ ਦੌਰਾ ਵੀ ਕੀਤਾ, ਜਿੱਥੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦੀ ਅਗਵਾਈ ਹੇਠ ਕਾਰ ਸੇਵਾ ਅਧੀਨ ਸੀਵਰੇਜ ਦੇ ਪਾਣੀ ਨੂੰ ਜਮਾਲਪੁਰ ਐਸਟੀਪੀ ਵੱਲ ਮੋੜਨ ਲਈ ਇੱਕ ਅਸਥਾਈ ਪੰਪਿੰਗ ਸਟੇਸ਼ਨ ਸਥਾਪਿਤ ਕੀਤਾ ਗਿਆ ਹੈ। ਉਹਨਾਂ ਨੇ ਇਲੈਕਟ੍ਰੋਪਲੇਟਿੰਗ ਉਦਯੋਗ ਦੇ ਗੰਦੇ ਪਾਣੀ ਨੂੰ ਟਰੀਟ ਕਰਨ ਲਈ ਕਾਮਨ ਐਫਲੂਐਂਟ ਟਰੀਟਮੈਂਟ ਪਲਾਂਟ, ਇੱਕ ਨਿੱਜੀ ਕੰਪਨੀ ਜੇਬੀਆਰ ਟੈਕਨੋਲੋਜੀ ਦੁਆਰਾ ਸੰਚਾਲਿਤ, ਦਾ ਵੀ ਦੌਰਾ ਕੀਤਾ। ਪੀਡੀਸੀ ਮੈਂਬਰ ਵੈਭਵ ਮਹੇਸ਼ਵਰੀ ਨੇ ਕਿਹਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਰਾਜ ਸਰਕਾਰ ਬੁੱਢੇ ਦਰਿਆ ਨੂੰ ਮੁੜ ਸੁਰਜੀਤ ਕਰਨ ਲਈ ਵਚਨਬੱਧ ਹੈ। ਮੁੱਖ ਮੰਤਰੀ ਨਿਯਮਤ ਤੌਰ ਤੇ ਸਥਿਤੀ ਦੀ ਨਿਗਰਾਨੀ ਕਰ ਰਹੇ ਹਨ ਅਤੇ ਇਸ ਪ੍ਰੋਜੈਕਟ ਲਈ ਸਰਕਾਰ ਨੇ ਆਈਆਈਟੀ ਰੁੜਕੀ ਅਤੇ ਆਈਆਈਟੀ ਰੋਪੜ ਨੂੰ ਵੀ ਸ਼ਾਮਲ ਕੀਤਾ ਹੈ। ਪੀਡੀਸੀ ਦਾ ਉਦੇਸ਼ ਸਥਿਤੀ ਦਾ ਜਾਇਜ਼ਾ ਲੈਣਾ, ਸਾਰੇ ਹਿੱਸੇਦਾਰਾਂ, ਸਟੇਕ ਹੋਲਡਰਸ ਤੋਂ ਫੀਡਬੈਕ ਪ੍ਰਾਪਤ ਕਰਨਾ ਤੇ ਹੱਲਾਂ ਤੇ ਧਿਆਨ ਕੇਂਦਰਿਤ ਕਰਨਾ ਹੈ।